ਲੰਗਰ ਦਾ ਤੇ ਕੋਈ ਪ੍ਰੋਬਲਮ ਨਹੀਂ, ਸਿੱਖਾਂ ਦਾ ਲੰਗਰ ਤਾਂ ਸਾਰੇ ਪਾਸੇ ਹੀ ਹੈ ਤੇ ਕਈ ਜਗ੍ਹਾ 'ਤੇ ਜਾਂਦੇ ਹਾਂ, ਲੰਗਰ ਦਾ ਪਹਿਲਾਂ ਅਸੀਂ ਬੰਦੋਬਸਤ ਕਰਦੇ ਹਾਂ, ਕਿਉਂਕਿ ਉਹਨਾਂ ਨੂੰ ਸਭ ਤੋਂ ਵੱਡੀ ਤਕਲੀਫ ਲੰਗਰ ਦੀ ਹੁੰਦੀ ਹੈ।
I think the sense of community is very strong. I can see everybody like caring for each other. They don't need to, the neighbors are there helping each other throughout all these hardships. So I thought that was very beautiful. And I really enjoyed, I mean, I really was touched by hearing all their stories.
ਇੱਥੇ ਜ਼ਰੂਰਤ ਉਹ ਹੈ ਕਿ ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ ਤੇ ਫਰਨੀਚਰ ਖਰਾਬ ਹੋ ਗਿਆ, ਕੱਪੜੇ ਕੁਪੜੇ ਸਾਰੇ ਗਏ ਹੈ, ਦਵਾਈਆਂ ਚਾਹੀਦੀਆਂ। ਸੋ ਉਹੋ ਜਿਹੀਆਂ ਚੀਜ਼ਾਂ ਅਸੀਂ ਇੱਥੇ ਕਿਸੇ ਨੂੰ ਮੈਟਰਸ ਦੇ ਦਿੱਤੇ ਆ, ਕੰਬਲ, ਚਾਦਰਾਂ।
ਕਿੰਨੇ ਲੋਕ ਕੰਮ ਕਰ ਰਹੇ ਆ ਇਸ ਵੇਲੇ ਪੰਜਾਬ ਦੇ ਅੰਦਰ?
ਅਸੀਂ ਤਿੰਨ ਜਾਣੇ ਹਾਂ ਤੇ ਸਾਡੇ ਨਾਲ ਇੱਥੇ ਲੋਕਲ ਵੀ ਕਾਫੀ ਰਲੇ ਹੈ।
ਲੋਕਲ?
ਹਾਂ, ਲੋਕਲ ਵੀ ਬਹੁਤ ਰਲੇ ਆ ਤੇ ਅਸੀਂ ਟੀਮ ਬਣਾ ਕੇ ਕਿ ਪਹਿਲਾਂ ਅਸੀਂ ਉੱਧਰ ਗੁਰਦਾਸਪੁਰ ਵੱਲ ਗਏ ਸੀ, ਉੱਥੇ 8-9 ਪਿੰਡਾਂ 'ਚ ਅਸੀਂ ਡਿਸਟਰੀਬਿਊਟ ਕੀਤਾ। ਫਿਰ ਅਸੀਂ ਇੱਥੇ ਆਏ ਹਾਂ ਤੇ ਇੱਥੇ ਅਸੀਂ ਗਏ ਸੀ, ਕੱਲ੍ਹ ਅਸੀਂ ਸੀਗੇ ਕਾਲੂ ਵਾਲਾ, ਕਿਹੜਾ ਆਪਣਾ ਲਾਸਟ ਵਿਲੇਜ ਸਤਲੁਜ ਤੋਂ ਪਾਰ।
ਸਤਲੁਜ ਤੋਂ ਪਾਰ। Punjab ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣੇ, ਇਹਨਾਂ ਨਾਲ ਨਜਿੱਠਣ ਦੇ ਲਈ ਪੰਜਾਬ ਦੇ ਲੋਕ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੇ। ਹੁਣ ਹੋਰਨਾਂ ਸਟੇਟਾਂ ਤੋਂ ਲੋਕ ਆਉਣੇ ਸ਼ੁਰੂ ਹੋ ਗਏ। ਅਸੀਂ ਲਗਾਤਾਰ ਦਿਖਾ ਰਹੇ ਹਾਂ ਤੁਹਾਨੂੰ ਤੇ ਇਹ ਸਾਡੇ ਨਾਲ ਸਿੰਘਾਪੁਰ ਤੋਂ ਇੱਕ ਟੀਮ ਖੜ੍ਹੀ ਹੋਈ ਹੈ। ਹੁਣ ਅੰਤਰਰਾਸ਼ਟਰੀ ਪੱਧਰ ਤੋਂ ਵੀ ਜਿਹੜੀ ਮਦਦ ਹੈ ਉਹ ਪਹੁੰਚਣੀ ਸ਼ੁਰੂ ਹੋ ਗਈ ਹੈ। ਇੱਕ ਫਾਊਂਡੇਸ਼ਨ ਹੈ ਮਰਸੀ ਰਿਲੀਫ, ਮਰਸੀ ਰਿਲੀਫ ਨਾਮ ਦੀ ਇਹ ਫਾਊਂਡੇਸ਼ਨ ਹੈ ਜਿਹੜੀ ਇਸ ਵੇਲੇ ਕੰਮ ਕਰ ਰਹੀ ਹੈ। ਇਹ ਦੋਨੋਂ ਨੌਜਵਾਨ ਜਿਹੜੇ ਨੇ ਇਹ ਸਿੰਘਾਪੁਰ ਦੇ ਬੋਰਨ ਨੇ, ਉੱਥੋਂ ਦੇ ਮੂਲ ਨਿਵਾਸੀ ਹੈ ਤੇ ਇੱਧਰ ਸਰਦਾਰ ਸਾਹਿਬ ਨੇ ਮੇਜਰ ਸਿੰਘ ਜੀ, ਜਿਹੜੇ ਜੰਪਲ ਬੇਸ਼ੱਕ ਉਹ ਭਾਰਤ ਦੇ ਪੰਜਾਬ ਦੇ ਹੈਗੇ ਆ, ਪਰ ਪਿਛਲੇ ਲਗਭਗ 70 ਸਾਲ ਤੋਂ ਸਿੰਘਾਪੁਰ ਦੇ ਵਿੱਚ ਉਹ ਰਹਿ ਰਹੇ ਨੇ। ਬਹੁਤ ਬਹੁਤ ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਆਪਣੀ ਫਾਊਂਡੇਸ਼ਨ ਬਾਰੇ ਦੱਸੋ।
ਇਹ ਫਾਊਂਡੇਸ਼ਨ ਸਿੰਘਾਪੁਰ 'ਚ 204 ਦੀ ਸ਼ੁਰੂ ਹੋਈ ਵੀ ਹੈ, ਜਬ ਇੰਡੋਨੇਸ਼ੀਆ ਆਚੇ ਸੁਨਾਮੀ ਆਇਆ ਸੀ। ਉਸ ਤੋਂ ਬਾਅਦ ਕਿਹੜੇ ਪੁਰਾਣੇ ਗਰੁੱਪ, ਮੈਂ ਤਾਂ ਇਹਨਾਂ ਦੇ ਨਾਲ 5 ਸਾਲ ਹੀ ਹੋਏ ਜਦੋਂ ਮੈਂ ਰਿਟਾਇਰ ਹੋਇਆ ਗੌਰਮੈਂਟ ਤੋਂ, ਫਿਰ ਮੈਂ ਉੱਥੇ ਵੋਲੰਟੀਅਰ ਕਰਦਾ ਰਿਹਾ, ਪਰ ਉਦੋਂ ਦੀ ਸ਼ੁਰੂ ਹੋਈ ਵੀ ਹੈ।
ਤੁਸੀਂ ਮੈਂ ਇਹਨਾਂ ਬਾਰੇ ਇੱਕ ਵਾਰ ਹੋਰ ਦੱਸ ਦਿਆਂ ਕਿ ਕਾਉਂਸਲਰ ਸੀਗੇ ਇਹ ਸਿੰਘਾਪੁਰ ਐਮਬੈਸੀ ਦੇ, ਜਿਹੜੇ ਇੰਡੀਅਨ ਐਮਬੈਸੀ ਦੇ ਵਿੱਚ ਵੀ ਰਹੇ, USA ਦੇ ਵਿੱਚ ਵੀ ਰਹੇ।
ਹਾਂਜੀ।
ਹੋਰ ਕਿੱਥੇ ਕਿੱਥੇ ਰਹੇ ਹੋ?
ਹੋਰ ਵੀ ਮੈਂ ਇੰਡੋਨੇਸ਼ੀਆ 'ਚ ਵੀ ਰਿਹਾ ਤੇ
ਹੁਣ ਰਿਟਾਇਰ ਹੋਣ ਤੋਂ ਬਾਅਦ ਫਾਊਂਡੇਸ਼ਨ ਨਾਲ ਜੁੜੇ।
ਉਸ ਤੋਂ ਬਾਅਦ ਮੈਂ ਇਹਨਾਂ ਦੇ ਨਾਲ ਫਿਰ ਰਲਿਆ, 5 ਸਾਲ ਹੋਏ।
ਅੱਛਾ, ਇਹਨਾਂ ਨੂੰ ਕੋਈ ਇੱਥੇ ਦਿੱਕਤ ਤਾਂ ਨਹੀਂ ਆ ਰਹੀ, ਮਤਲਬ ਵੈਦਰ ਹੋ ਗਿਆ ਜਾਂ ਫਿਰ ਹੋਰ ਚੀਜ਼ਾਂ ਕੋਈ ਹੈਂਡਲ ਕਰਨ ਦੇ ਵਿੱਚ?
ਨਹੀਂ, ਵੈਦਰ ਤਾਂ ਠੀਕ ਹੈ, no problems in weather and all that, but ਕੁੱਲ ਵੀ ਬਾਤਚੀਤ ਕਰਨੀ ਕਿਸੇ ਨਾਲ ਉਹਦੇ ਚ ਮਾੜੀ ਔਖੜ ਹੈ, ਨਹੀਂ ਤਾਂ ਇੱਕ ਦੋ ਲਫ਼ਜ਼ ਪੰਜਾਬੀ ਦੇ ਜਾਣਦੇ ਆ।
Punjabi?
English. <laughs> Ashik.
What is your name?
Ashik. My name Ashik.
Are you understand Punjabi or Hindi?
Neither. Little bit.
Only English?
<laughs> Kimiho. <laughs> Tika. <laughs> That's it.
Okay. Sat Sri Akal ਸਮਝਤੇ ਹੋ?
Sashika.
ਸਤਿ ਸ਼੍ਰੀ ਅਕਾਲ, the normal of I mean, wishing each other, how are you?
Tika.
Tahia? I can say Sat Sri Akal. <laughs>
ਅੱਛਾ, ਇਹ ਫਾਊਂਡੇਸ਼ਨ ਦੇ ਵਿੱਚ ਪਹਿਲਾਂ ਤੋਂ ਜੁੜੇ ਹੋਏ ਲੋਕ ਨੇ?
ਨਹੀਂ, ਇਹ ਵੀ ਹੁਣ 2-3 ਸਾਲ ਹੀ ਹੋਏ ਆ ਤੇ ਇਹ ਕੁੜੀ ਯੂਨੀਵਰਸਿਟੀ ਤੋਂ ਜਦੋਂ ਨਿਕਲੀ ਹੈ, ਇਹ ਇੱਥੇ ਆ ਕੇ ਪਹਿਲਾਂ ਇੰਟਰਨਸ਼ਿਪ ਕੀਤਾ, ਫਿਰ ਇਹਨੂੰ ਚੰਗਾ ਲੱਗਿਆ ਤੇ ਹੁਣ ਪੱਕੇ ਕੰਮ ਤੇ ਕਿਵੇਂ ਕੰਮ ਕਰ ਰਹੀ ਹੈ। ਇਹ ਸਟਾਫ ਹੈ।
ਇਹਨਾਂ ਨੂੰ ਪੁੱਛਣਾ ਹੋਵੇ ਪੰਜਾਬ ਦੇ ਲੋਕਾਂ ਵਾਸਤੇ ਕੀ ਕਹਿਣਾ ਚਾਹੁੰਦੇ ਨੇ ਜਾਂ ਕਿਸ ਤਰ੍ਹਾਂ ਦਾ ਪੰਜਾਬ
What would you like to say in terms of your impressions of Punjab and what you may wish to say to the people of Punjab?
Amazingly beautiful, very resilient people, and amazing kinship. Everyone cares for each other. I can't wait to come back here. And I really like the people here. We were talking about it, about how impressively resilient the people are.
What do you feel about the
I think similarly, I think the sense of community is very strong.
Punjab?
I can see everybody like caring for each other. They don't need to, the neighbors are there helping each other throughout all these hardships. So I thought that was very beautiful. And I really enjoyed, I mean, I really was touched by hearing all their stories.
About Sikh religious or Sikh community?
I think I learned a lot about the Sikh community during this trip, just by visiting the families, hearing from his stories as well. Yeah, so I think.
ਇੱਕ ਦੂਸਰੇ ਨਾਲ ਵੀ ਕਹਿ ਰਹੀਆਂ ਵੀ ਇੱਕ ਦੂਸਰੇ ਨਾਲ ਕਿਹੜੇ ਰਲ ਕੇ ਸਭ ਕੁਝ ਕਰ ਰਹੇ ਹੈ।
ਹਾਂ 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 ਉਹ ਮੈਂ ਸਮਝ ਰਿਹਾ ਸੀ।
ਇੱਥੇ ਇਹਨਾਂ ਦਾ ਏਕਾ ਜੋ ਹੈ, ਉਹਦਾ ਇਹਨਾਂ ਨੂੰ ਬਹੁਤ ਇੰਪ੍ਰੈਸ।
ਅੱਛਾ, ਤੁਸੀਂ ਰਿਲੀਫ ਦਾ ਸਮਾਨ ਕੀ ਕੁਝ ਲੈ ਕੇ ਆ ਰਹੇ ਹੋ ਜਾਂ ਮਤਲਬ ਕਿਸ ਤਰ੍ਹਾਂ ਦੀ ਰਿਲੀਫ ਤੁਹਾਡੀ ਫਾਊਂਡੇਸ਼ਨ ਵੱਲੋਂ?
ਅਸੀਂ ਜਦੋਂ ਆਏ ਸੀ ਇੱਥੇ, ਲੋਕਲ ਕੰਟੈਕਟ ਨਾਲ ਸਾਡੀ ਬਾਤਚੀਤ ਹੋਈ ਸੀ। ਸੋ ਗੁਰਪ੍ਰੇਮ ਵੀ ਹੈ ਤੇ ਭੁੱਲਰ ਸਾਹਿਬ ਵੀ ਹੈ। ਉਹਨਾਂ ਨੇ ਇੱਕ ਹੋਰ ਸਾਡਾ ਸੀਗਾ ਮੰਗਲ ਸਿੰਘ ਅੰਮ੍ਰਿਤਸਰ ਵੱਲ, ਉਹਨਾਂ ਤੋਂ ਪਹਿਲਾਂ ਪੁੱਛਿਆ ਵੀ ਇੱਥੇ ਜ਼ਰੂਰਤ ਕੀ ਹੈ, ਐਵੇਂ ਡੁਪਲੀਕੇਟ ਕਿਵੇਂ ਉਹੀ ਚੀਜ਼ਾਂ ਇੱਕ ਜਗ੍ਹਾ 'ਚ ਉੱਪਰਨੀਆਂ ਫਿਰ ਚੰਗੀ ਕਿੱਥੇ ਜ਼ਰੂਰਤ, ਹਾਂ, ਕਿੱਥੇ ਜ਼ਰੂਰਤ ਹੈ ਤੇ ਕੀ ਜ਼ਰੂਰਤ ਹੈ।
ਹਾਂ ਹਾਂ ਮਤਲਬ ਰਿਪੀਟ ਹੁੰਦਾ ਰਹੇ ਸਮਾਨ, ਇਹ ਤੋਂ ਚੰਗਾ ਕਿ ਉਹ ਹਾਂ
ਸੋ ਲੰਗਰ ਦਾ ਤਾਂ ਇੱਥੇ ਕੋਈ ਪ੍ਰੋਬਲਮ ਨਹੀਂ, ਸਿੱਖਾਂ ਦਾ ਲੰਗਰ ਤਾਂ ਸਾਰੇ ਪਾਸੇ ਹੀ ਹੈ ਤੇ ਕਈ ਜਗ੍ਹਾ 'ਤੇ ਜਾਂਦੇ ਹਾਂ, ਲੰਗਰ ਦਾ ਪਹਿਲਾਂ ਅਸੀਂ ਬੰਦੋਬਸਤ ਕਰਦੇ ਹਾਂ, ਕਿਉਂਕਿ ਉਹਨਾਂ ਨੂੰ ਸਭ ਤੋਂ ਵੱਡੀ ਤਕਲੀਫ ਲੰਗਰ ਦੀ ਹੁੰਦੀ ਹੈ।
ਆਲਰੇਡੀ, ਪਰ ਇੱਥੇ ਉਹ ਜ਼ਰੂਰਤ ਨਹੀਂ।
ਇੱਥੇ ਉਹ ਜ਼ਰੂਰਤ ਨਹੀਂ ਹੈ ਤੇ ਇੱਥੇ ਜ਼ਰੂਰਤ ਉਹ ਹੈ ਕਿ ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ ਤੇ ਫਰਨੀਚਰ ਖਰਾਬ ਹੋ ਗਿਆ, ਕੱਪੜੇ ਕੁਪੜੇ ਸਾਰੇ ਗਏ ਹੈ, ਦਵਾਈਆਂ ਚਾਹੀਦੀਆਂ। ਸੋ ਉਹੋ ਜਿਹੀਆਂ ਚੀਜ਼ਾਂ ਅਸੀਂ ਇੱਥੇ ਕਿਸੇ ਨੂੰ ਮੈਟਰਸ ਦੇ ਦਿੱਤੇ ਆ, ਕੰਬਲ, ਚਾਦਰਾਂ, ਮੈਡੀਕਲ ਕਿਟ ਅਸੀਂ ਸਪੈਸ਼ਲ ਇੱਕ ਬਣਾਈ ਹੈ ਵੀ ਉੱਥੇ ਪੰਜਾਬੀ 'ਚ ਵੀ ਲਿਖਿਆ, ਸਾਰਿਆਂ ਨੂੰ ਪਤਾ ਲੱਗ ਜਾਏ ਵੀ ਤੇ ਕਿਹੜੀ ਉਹ ਜ਼ਰੂਰਤ ਹੈ ਉਹੀ।
ਕਿਸ ਚੀਜ਼ ਵਾਸਤੇ ਹੈ?
ਹਾਂ, ਉਹ ਕਿਸੇ ਡਾਕਟਰ ਤੋਂ ਵੀ ਪੁੱਛਣ ਦੀ ਜ਼ਰੂਰਤ ਨਹੀਂ, ਨਹੀਂ ਤਾਂ ਪ੍ਰਿਸਕ੍ਰਿਪਸ਼ਨ ਚਾਹੀਦਾ ਹੈ। ਸੋ ਉਹਨਾਂ ਨੂੰ ਪਤਾ ਉਹਦੇ ਨਾਲ ਨਾ ਕੋਈ ਨੁਕਸਾਨ ਤਾਂ ਨਹੀਂ ਹੋ ਸਕਦਾ, ਫਾਇਦਾ ਹੀ ਹੋਊਗਾ। ਸਭ ਕੁਝ ਉਹ ਸਪੈਸ਼ਲ ਬਣਾ ਕੇ ਸਭ ਕੁਝ ਦਿੱਤਾ ਹੈ। ਹੋਰ ਲੇਡੀਜ਼ ਵਾਸਤੇ ਜੋ ਚਾਹੀਦਾ ਹੈ, ਸੈਨੇਟਰੀ ਪੈਡ ਤੇ ਸਭ ਕੁਝ, ਉਹ ਵੀ ਬੰਦੋਬਸਤ ਸਭ ਕੁਝ ਕੀਤਾ।
ਕਿੰਨੇ ਲੋਕ ਕੰਮ ਕਰ ਰਹੇ ਆ ਇਸ ਵੇਲੇ ਪੰਜਾਬ ਦੇ ਅੰਦਰ?
ਅਸੀਂ ਤਿੰਨ ਜਾਣੇ ਆ ਤੇ ਸਾਡੇ ਨਾਲ ਇੱਥੇ ਲੋਕਲ ਵੀ ਕਾਫੀ ਰਲੇ ਹੈ।
ਲੋਕਲ ਲੋਕ?
ਹਾਂ, ਲੋਕਲ ਵੀ ਬਹੁਤ ਰਲੇ ਆ ਤੇ ਅਸੀਂ ਟੀਮ ਬਣਾ ਕੇ ਕਿ ਪਹਿਲਾਂ ਅਸੀਂ ਉੱਧਰ ਗੁਰਦਾਸਪੁਰ ਵੱਲ ਗਏ ਸੀ, ਉੱਥੇ 8-9 ਪਿੰਡਾਂ 'ਚ ਅਸੀਂ ਡਿਸਟ੍ਰੀਬਿਊਟ ਕੀਤਾ। ਫਿਰ ਅਸੀਂ ਇੱਥੇ ਆਏ ਹਾਂ ਤੇ ਇੱਥੇ ਅਸੀਂ ਗਏ ਸੀ, ਕੱਲ੍ਹ ਅਸੀਂ ਸੀਗੇ ਕਾਲੂ ਵਾਲਾ, ਕਿਹੜਾ ਆਪਣਾ ਲਾਸਟ ਵਿਲੇਜ ਆ ਸਤਲੁਜ ਤੋਂ ਪਾਰ, ਤੇ ਉੱਥੇ ਦੇਖਿਆ ਉਹਨਾਂ ਦਾ ਵੀ ਵਿਚਾਰਿਆਂ ਦਾ ਬਹੁਤ ਨੁਕਸਾਨ ਹੋਇਆ ਹੋਇਆ।
ਸਤਲੁਜ ਤੋਂ ਪਾਰ।
ਉਹਨਾਂ ਦੇ ਡੰਗਰ ਵੀ ਵਿਚਾਰੇ ਮਸਾਂ ਕਿਹੜੇ ਬਚ ਗਏ, ਉਹਨਾਂ ਨੇ ਉੱਥੇ ਰੱਖੇ ਆ, ਤੇ ਨਹੀਂ ਤਾਂ ਉਹਨਾਂ ਦੀ ਜ਼ਰੂਰਤ ਕਾਫੀ ਸਪੈਸ਼ਲ ਹੈ। ਕਿਆ ਇਹ ਨੁਕਸਾਨ ਤਾਂ ਸਾਰੇ ਪਾਸੇ ਹੋ ਰਿਹਾ, ਕਈਆਂ 'ਚ ਵੱਧ ਹੈ, ਕਈਆਂ 'ਚ ਘੱਟ ਹੈ, ਕਈਆਂ ਦੇ ਘਰ ਬਚ ਗਏ ਹੈ।
ਇੱਕੋ ਜਿਹਾ ਹੀ ਨੁਕਸਾਨ।
ਇੱਕੋ ਜਿਹਾ, ਹਾਂ।
ਤੁਸੀਂ ਹੈਲਪ ਕਰ ਰਹੇ ਹੋ ਪੰਜਾਬ ਦੀ?
ਹਾਂਜੀ, ਇੱਥੇ ਅਸਲ ਦੇ ਵਿੱਚ ਕੀ ਹੈ ਕਿ ਮੇਰੇ ਮਿੱਤਰ ਨੇ ਸਤਵੰਤ ਸਿੰਘ, ਉਹ ਚੇਅਰਮੈਨ ਨੇ ਮਰਸੀ ਰਿਲੀਫ ਦੇ, ਤਾਂ ਉਹਨਾਂ ਨੇ ਮੇਰਾ ਸੰਪਰਕ ਕੀਤਾ ਕਿ ਜਿਹੜਾ ਹੈਗਾ ਇਸ ਤਰ੍ਹਾਂ ਦੀ ਪੋਜੀਸ਼ਨ ਬਣੀ ਹੋਈ ਹੈ, ਤਾਂ ਕੀ ਕੀ ਚੀਜ਼ ਰਿਕੁਆਇਰਡ ਹੈਗੀ ਹੈ। ਤਾਂ ਉਹ ਫਿਰ ਮੇਰਾ ਆਪਣਾ ਜਿਹੜਾ ਨੈਟਵਰਕ ਸੀਗਾ, ਜਿਸ ਤਰ੍ਹਾਂ ਇੱਥੇ ਭੁੱਲਰ ਸਾਹਿਬ ਸੀਗੇ, ਤਾਂ ਉਹ ਜਿੱਥੇ ਜਿੱਥੇ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਸੀ, ਆਪਾਂ ਫਿਰ ਉਹੀ ਲੈ ਕੇ ਆਏ ਵੀ ਤਾਂ ਕਿ ਉਹੀ ਗੱਲ ਰਿਪੀਟ ਨਾ ਹੁੰਦਾ ਰਹੇ। ਹੁਣ ਜਿਸ ਤਰ੍ਹਾਂ ਇਹਨਾਂ ਨੂੰ ਲੋਕਾਂ ਦੀ, ਕਿਉਂਕਿ ਹੁਣ ਰਾਸ਼ਨ ਰੂਸ਼ਨ ਸਭ ਮਿਲ ਰਿਹਾ ਇਹਨਾਂ ਨੂੰ, ਹੁਣ ਜਿਹੜੇ ਫਿਊਚਰ ਦੇ ਵਿੱਚ ਇਹਨਾਂ ਨੂੰ ਲੋੜ ਪੈਣੀ ਹੈ, ਕਿਉਂਕਿ ਇਹਨਾਂ ਦੇ ਘਰ ਡੁੱਬ ਗਏ ਆ, ਤਾਂ ਕੰਬਲਾਂ ਦੀ ਲੋੜ ਹੈਗੀ ਹੈ, ਬਿਸਤਰਿਆਂ ਦੀ ਲੋੜ ਹੈਗੀ ਹੈ, ਤਾਂ ਉਹਦਾ ਅਸੀਂ ਅਰੇਂਜਮੈਂਟ ਜਿਹੜਾ ਹੈਗਾ ਉਹ ਕੀਤਾ ਹੈਗਾ ਇਹਨਾਂ ਦੇ ਵਾਸਤੇ। ਔਰ ਫਿਊਚਰ ਦੇ ਵਿੱਚ ਵੀ ਜਿਹੜਾ ਮਰਸੀ ਰਿਲੀਫ ਹੈ, ਉਹ ਇਹਨਾਂ ਮੇਰੀ ਗੱਲਾਂ ਨਾਲ ਗੱਲ ਹੋਈ ਹੈਗੀ, ਉਹ ਇੱਥੇ ਆਉਣਗੇ ਔਰ ਇੱਥੇ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਇਹਨਾਂ ਨੂੰ ਲੋੜ ਹੈਗੀ ਹੈ, ਅਸੀਂ ਰਿਕੁਆਇਰਮੈਂਟ ਦੱਸ ਦਾਂਗੇ ਵੀ ਕਿੱਥੇ ਕਿਹੜੀ ਕਿਹੜੀ ਲੋੜ ਹੈਗੀ ਹੈ, ਤਾਂ ਉਹਦੇ ਅਕੋਰਡਿੰਗ ਜਿਹੜਾ ਅਸੀਂ ਪ੍ਰੋਵਾਈਡ ਕਰਾਵਾਂਗੇ। ਔਰ ਕੋਸ਼ਿਸ਼ ਕਰਾਂਗੇ, ਜਿਹੜਾ ਇਹਨਾਂ ਨਾਲ ਗੱਲ ਹੋਈ ਸੀਗੀ, ਜਿਵੇਂ ਕਾਲੂ ਵਾਲਾ ਪਿੰਡ ਹੈਗਾ, ਉੱਥੇ ਕਾਫੀ ਲੋਕਾਂ ਦੇ ਜਿਹੜੇ ਘਰ ਡੁੱਬ ਗਏ, ਜਿਹੜੇ ਡੁੱਬ ਗਏ ਉਹ ਇਹ ਹੈ ਵੀ ਉਹ ਘਰ ਡਿੱਗਣੇ ਡਿੱਗਣੇ ਨੇ, ਤਾਂ ਉਹ ਕੋਸ਼ਿਸ਼ ਕਰਾਂਗੇ ਜਿੰਨੇ ਕੁ ਘਰ ਬਣਾਏ ਜਾ ਸਕਣ, ਕਿਸੇ ਨੂੰ ਇੱਕ ਕਮਰਾ ਜਾਂ ਕਿਸੇ ਦਾ ਪੂਰਾ ਘਰ, ਜਿੰਨੇ ਕੁ ਹੋ ਸਕਿਆ ਤਾਂ ਉਹ ਮਰਸੀ ਰਿਲੀਫ ਦੇ ਵੱਲੋਂ ਕਰਵਾਵਾਂਗੇ ਜੀ ਉਹ।
ਠੀਕ ਹੈ, ਤਾਂ ਸਿੱਧੇ ਤੌਰ ਤੇ ਹੈ ਕਿ ਇਹ ਟੀਮ ਹੈ ਜਿਹੜੀ ਇਹ ਸਿੰਘਾਪੁਰ ਤੋਂ ਆ ਔਰ ਇੱਥੇ ਮਦਦ ਦੇ ਲਈ ਪਹੁੰਚੇ ਹੋਏ ਆ। ਸਰਦਾਰ ਸਾਹਿਬ ਜਿਹੜੇ ਨੇ ਇੱਥੇ ਬਕਾਇਦਾ ਤੌਰ ਤੇ ਗਾਈਡ ਕਰ ਰਹੇ ਆ, ਕਿਉਂਕਿ ਇਹ ਦੋ ਨੌਜਵਾਨਾਂ ਨੂੰ ਸਾਡੀ ਲੈਂਗੁਏਜ ਛੇਤੀ ਛੇਤੀ ਸਮਝ ਨਹੀਂ ਆਉਂਦੀ, ਇੰਗਲਿਸ਼ ਸਮਝਦੇ ਆ ਔਰ ਪੰਜਾਬ ਤੋਂ ਸਾਡੇ ਵੀਰ ਜੀ ਹੈਗੇ ਨੇ ਜਿਹੜੇ ਇਹਨਾਂ ਦੀ ਹੈਲਪ ਕਰ ਰਹੇ ਆ। ਬਹੁਤ ਬਹੁਤ ਧੰਨਵਾਦ ਤੁਹਾਡਾ ਆਉਣ ਦੇ ਲਈ, thanks for our side. ਔਰ ਸਿੱਧੇ ਤੌਰ ਤੇ ਕਿ ਜਿੱਥੇ ਅਸੀਂ ਇਹ ਕਹਿੰਦੇ ਆ ਕਿ ਜਿੱਥੇ ਜਿੱਥੇ ਪੰਜਾਬੀ ਬੈਠੇ ਆ, ਉਹਨਾਂ ਨੂੰ ਉਹ ਜਿੱਥੇ ਵੀ ਬੈਠੇ ਹੋਣ, ਦਿਲ ਉਹਨਾਂ ਦਾ ਪੰਜਾਬ ਵਾਸਤੇ ਧੜਕਦਾ। ਜਦੋਂ ਇੱਥੇ ਦਿੱਕਤ ਆਈ ਆ ਤਾਂ ਫਿਰ ਉਹ ਆਉਣਗੇ। ਭਾਵੇਂ 70 ਸਾਲ ਹੋ ਗਏ ਇਸ ਪਰਿਵਾਰ ਨੂੰ ਉੱਥੇ ਗਿਆਂ ਨੂੰ, ਪਰ ਇਹਨਾਂ ਦਾ ਦਿਲ ਪੰਜਾਬ ਵਾਸਤੇ ਧੜਕਦਾ ਸੀ ਤੇ ਆ ਖੜ੍ਹੇ ਨੇ, 70 ਸਾਲਾਂ ਬਾਅਦ ਵੀ ਇੱਥੇ ਪੰਜਾਬ ਦੇ ਵਿੱਚ ਖੜ੍ਹੇ ਨੇ ਔਰ ਆਪਣੀ ਮਦਦ ਦੇ ਲਈ ਪਹੁੰਚੇ ਹੋਏ ਆ। ਤਾਂ ਇਹੋ ਹੀ ਪੰਜਾਬ ਹੈ, ਇਹੋ ਹੀ ਸਾਡੇ ਗੁਰੂਆਂ ਨੇ ਸਾਡੇ ਵਿੱਚ ਜਿਹੜਾ ਜਜ਼ਬਾ ਉਹ ਭਰਿਆ ਹੋਇਆ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁ, the unmute, Firozpur.